ਦੁਨੀਆ ਭਰ ਵਿੱਚ ਵਸਦੇ ਸਮੂਹ ਸਿੱਖ ਜਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜੀ ਦਿਲਚਸਪ, ਰੌਚਕ ਇੱਕ ਭਵਿੱਖਬਾਣੀ ਨਾਲ ਸੰਬੰਧਿਤ ਗੱਲ ਕਰਾਂਗੇ, ਜਿਸ ਭਵਿੱਖਬਾਣੀ ਦਾ ਨਾਮ ਹੈਗਾ Blue book, ਭਾਵ ਨੀਲੀ ਕਿਤਾਬ। ਉਸ ਭਵਿੱਖਬਾਣੀ ਵਿੱਚ ਨੀਲੀਆਂ ਦਸਤਾਰਾਂ ਵਾਲਿਆਂ ਦਾ ਦਬਦਬਾ ਸ਼ੁਰੂ ਹੋਣ ਨਾਲ ਭਵਿੱਖਬਾਣੀ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਸ ਦਾ ਪਿਛੋਕੜ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹਾਂਗਾ। ਇਸ਼ਾਰੇ ਮਾਤਰ ਨੀਲੀਆਂ ਦਸਤਾਰਾਂ ਸੰਸਾਰ ਵਿੱਚ ਖਾਲਸਾ ਪੰਥ ਹੀ ਬਣਦਾ ਹੈ। ਇਹਨਾਂ ਦੇ ਦਬਦਬੇ ਦਾ ਮਤਲਬ ਸਾਫ਼ ਹੈ, ਇਹਨਾਂ ਦੇ ਰਾਜ ਦੀ ਗੱਲ ਹੈ। ਇਸ ਨੀਲੀ ਕਿਤਾਬ ਸੰਬੰਧੀ ਚਰਚਾ ਸੀਨੇ ਬਸੀਨੇ ਲੋਕ ਅਗਾਂਹ ਇੱਕ ਦੂਸਰੇ ਨਾਲ ਕਰਦੇ ਹਨ। ਮੈਂ ਇਸ ਦੀ ਚਰਚਾ 1997 ਦੇ ਵਿੱਚ ਪਹਿਲੀ ਵਾਰੀ ਕਿਸੇ ਵੀਰ ਕੋਲੋਂ ਸੁਣੀ ਸੀ। ਉਹ ਵੀਰ ਕਿੱਤੇ ਵਜੋਂ ਇੰਜੀਨੀਅਰ ਹੈ, ਕਿਉਂਕਿ ਬਹੁਤੀ ਵਾਰੀ ਸਾਡੇ ਲੋੜ ਤੋਂ ਜ਼ਿਆਦਾ ਜਿਹੜੇ ਜਾਗਰੂਕ ਵੀਰ ਹੁੰਦੇ ਨਾ, ਉਹ ਕਹਿ ਦਿੰਦੇ ਆ ਕਿ ਇਹੋ ਜਿਹੀਆਂ ਗੱਲਾਂ ਤਾਂ ਅਨਪੜ੍ਹਤਾ ਹੁੰਦੀ ਹੈ। ਇਸ ਲਈ ਦੱਸਣਾ ਪਿਆ ਕਿ ਜਿਸ ਨੇ ਮੈਨੂੰ ਦੱਸੀ ਸੀ ਉਹ ਕਿੱਤੇ ਵਜੋਂ ਇੰਜੀਨੀਅਰ ਆ ਤੇ ਇੰਜੀਨੀਅਰ ਵੀ ਕਿਸੇ ਬਾਹਰਲੇ ਦੇਸ਼ ਦੇ ਵਿੱਚ ਹੈ। ਬਾਹਰਲਾ ਦੇਸ਼ ਤਾਂ ਦੱਸਣਾ ਪੈਂਦਾ ਕਿ ਇੱਥੇ ਰਿਸ਼ਵਤ ਲੈ ਕੇ ਡਿਗਰੀਆਂ ਨਹੀਂ ਮਿਲਦੀਆਂ, ਨਾ ਹੀ ਰਿਸ਼ਵਤ ਲੈ ਕੇ ਕੋਈ ਨੌਕਰੀ ਮਿਲਦੀ ਹੈ। ਇਸ ਲਈ ਵਿਦੇਸ਼ ਕਹਿ ਕੇ ਗੱਲ ਥੋੜ੍ਹੀ ਜਿਹੀ ਸਪਸ਼ਟ ਹੋ ਜਾਂਦੀ ਹੈ ਅਤੇ ਤੱਥ ਥੋੜ੍ਹਾ ਜਿਹਾ ਮਜ਼ਬੂਤ ਹੋ ਜਾਂਦਾ ਹੈ। ਉਸ ਵੀਰ ਨੇ 1997, 1997 ਦੇ ਵਿੱਚ ਮੈਨੂੰ ਇੱਕ ਗੱਲ ਦੱਸੀ ਕਿ Blue book ਕਿਤਾਬ ਦਾ ਜਿਹੜਾ ਲਿਖਾਰੀ ਹੈ ਉਹ ਫਰਾਂਸੀਸੀ ਹੈ, ਫਰੈਂਚ ਹੈ, france ਦਾ ਜੰਮਪਲ ਹੈ। ਉਸ ਦਾ ਕਹਿਣਾ ਹੈ ਸੰਸਾਰ ਵਿੱਚ ਇੱਕ ਦੇਸ਼ ਹੈ, ਉਸ ਦੇਸ਼ ਦਾ ਇੱਕ ਸ਼ਹਿਰ ਹੈ ਜੋ ਗਲੋਬ ਦੇ ਮੁਤਾਬਕ ਐਨੀ ਐਨੀ ਡਿਗਰੀ ਦੇ ਵਿੱਚ ਫਲਾਣੀ ਫਲਾਣੀ ਦਿਸ਼ਾ ਦੇ ਵਿੱਚ ਸਮੁੰਦਰ ਦੇ ਕਿਨਾਰੇ 'ਤੇ ਸਥਿਤ ਹੈ ਅਤੇ ਉਸ ਵਿੱਚ ਦੋ ਉੱਚੀਆਂ ਇਮਾਰਤਾਂ ਹੋਣਗੀਆਂ ਜਿਨ੍ਹਾਂ ਉੱਤੇ ਹਮਲਾ ਹੋ ਕੇ ਉਹਨਾਂ ਨੂੰ ਡੇਗਿਆ ਜਾਵੇਗਾ। ਉਸ ਵੀਰ ਨੇ ਕਿਹਾ ਕਿ ਮੈਂ ਤੇ ਇਸ ਕਿੱਤੇ ਨਾਲ ਸੰਬੰਧਿਤ ਹਾਂ, ਮੈਂ ਸਾਰੀ ਡਿਗਰੀ ਵਗੈਰਾ ਚੈੱਕ ਕੀਤੀ ਸੀ ਤੇ ਮੈਨੂੰ ਇਹ ਸ਼ਹਿਰ ਨਿਊਯਾਰਕ ਲੱਗਦਾ ਹੈ ਤੇ ਨਿਊਯਾਰਕ ਦੇ ਵਿੱਚ ਦੋ ਉੱਚੀਆਂ ਇਮਾਰਤਾਂ ਵੀ ਹਨ। ਜੇ ਤਾਂ ਇਹ ਗੱਲ 2001 ਤੋਂ ਹਮਲੇ ਤੋਂ ਬਾਅਦ ਕਹੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਇਹ ਗੱਲ ਹਮਲੇ ਤੋਂ 4 ਸਾਲ ਪਹਿਲਾਂ ਦਾਸ ਨੂੰ ਦੱਸੀ ਗਈ, ਮੈਨੂੰ ਖੁਦ ਨੂੰ। ਮੈਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ, ਜਿਸ ਨੇ ਮੈਨੂੰ ਖੁਦ ਨੂੰ ਦੱਸੀ ਉਹ ਗੱਲ ਮੈਂ ਤੁਹਾਨੂੰ ਦੱਸ ਰਿਹਾ। ਉਹਨਾਂ ਉੱਚੀਆਂ ਇਮਾਰਤਾਂ ਨਿਊਯਾਰਕ ਦੇ ਦੋ ਜਿਹੜੇ ਟਵਿਨ ਟਾਵਰ ਨੇ, ਉਹਨਾਂ ਉੱਤੇ ਹਮਲਾ ਹੋਇਆ, ਦੋ ਜਹਾਜ਼ ਮਾਰੇ ਗਏ, 4000 ਬੰਦਾ ਮਾਰਿਆ ਗਿਆ। ਬਾਕੀ ਦੇ ਬੰਦੇ ਉੱਥੇ ਦੀ ਉੱਡੀ ਹੋਈ ਡਸਟ ਤੇ ਧੂੜ ਦੇ ਨਾਲ ਕੈਂਸਰ ਕਰਕੇ ਆਉਂਦੇ 10-15 ਸਾਲਾਂ 'ਚ 4500 ਬੰਦਾ ਹੋਰ ਤਕਰੀਬਨ ਮਾਰਿਆ ਗਿਆ। ਇਸ ਗਿਣਤੀ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੋ ਸਕਦਾ ਹੈ, ਕਿਉਂਕਿ ਨੀਲੀਆਂ ਪੱਗਾਂ ਵਾਲਿਆਂ ਦੇ ਦਬਦਬੇ ਦੀ ਗੱਲ ਦੱਸਣ ਤੋਂ ਪਹਿਲਾਂ ਇਹ ਗੱਲ ਮੇਰੇ ਲਈ ਦੱਸਣੀ ਬਹੁਤ ਜ਼ਰੂਰੀ ਸੀ ਕਿ ਉਸ ਦੀ ਦੱਸੀ ਹੋਈ ਭਵਿੱਖਬਾਣੀ ਜੋ ਮੈਂ 4 ਸਾਲ ਪਹਿਲਾਂ ਸੁਣਦਾ ਅਤੇ ਜੋ ਕਿਹਾ ਸੀ ਉਹ ਵਾਪਰਿਆ। ਫਿਰ ਇਸ ਨੀਲੀ ਕਿਤਾਬ ਦੇ ਵਿੱਚ ਜੋ ਅੱਗੇ ਉਸਨੇ ਲਿਖਿਆ, ਜੋ ਉਸ ਵੀਰ ਨੇ ਮੈਨੂੰ ਦੱਸਿਆ, ਉਸ ਦਾ ਕਹਿਣਾ ਸੀ ਕਿ ਇਮਾਰਤਾਂ ਉੱਤੇ ਹਮਲਾ ਹੋਣ ਤੋਂ ਤੁਰੰਤ ਬਾਅਦ ਉਸ ਦੇਸ਼ ਦੀ ਪੂਰਬੀ ਦਿਸ਼ਾ ਵੱਲ ਇੱਕ ਦੇਸ਼ ਹੈ, ਉਸ ਉੱਤੇ ਹਮਲਾ ਕੀਤਾ ਜਾਵੇਗਾ। ਬਿਲਕੁਲ ਉਹਨਾਂ ਇਮਾਰਤਾਂ ਤੋਂ ਕੁਝ ਹਫ਼ਤੇ ਬਾਅਦ ਹੀ ਅਮਰੀਕਾ ਨੇ ਅਫਗਾਨਿਸਤਾਨ 'ਤੇ ਹਮਲਾ ਕੀਤਾ। ਹਮਲਾ 2001 ਵਿੱਚ ਹੁੰਦਾ ਹੈ, ਲੇਕਿਨ ਮੈਨੂੰ ਇਹ ਗੱਲ 1997 ਵਿੱਚ ਦੱਸੀ ਗਈ। ਇਹ ਵੀ ਸਾਡੇ ਚੇਤੇ ਵਿੱਚ ਰਹੇ ਕਿ ਨੀਲੀ ਕਿਤਾਬ ਇੱਕ ਟਾਈਟਲ ਦਾ ਨਾਮ ਹੋ ਸਕਦਾ ਹੈ ਅਤੇ ਇਹ Blue book ਹੋਰ ਵੀ ਕਈ ਸੰਦਰਭਾਂ ਦੇ ਵਿੱਚ ਵੱਖ-ਵੱਖ ਥਾਈਂ ਵਰਤਿਆ ਗਿਆ।
ਉਹਨਾਂ ਇਹ ਵੀ ਦੱਸਿਆ ਕਿ ਇਹ ਕਿਤਾਬ ਪੁਖਤਾ ਰੂਪ ਵਿੱਚ ਕਿਸੇ ਲਾਇਬ੍ਰੇਰੀ ਦੇ ਵਿੱਚੋਂ ਤੁਹਾਨੂੰ ਨਹੀਂ ਮਿਲੇਗੀ। ਲੇਖਕ ਦਾ ਨਾਮ ਉਸਨੇ ਦੱਸਿਆ ਜੋ ਮੈਨੂੰ ਭੁੱਲ ਗਿਆ। ਉਸਨੇ ਇੱਕ ਨਹੀਂ 976 ਸ਼ਾਇਦ ਭਵਿੱਖਬਾਣੀਆਂ ਕੀਤੀਆਂ ਸਨ। ਉਸੇ ਵਿਅਕਤੀ ਨੇ ਸੈਕੰਡ ਵਰਲਡ ਵਾਰ ਦੀ ਭਵਿੱਖਬਾਣੀ ਵੀ ਕੀਤੀ ਸੀ। ਹਿਟਲਰ ਨੇ ਕੀ ਕਰਨਾ, ਯਹੂਦੀਆਂ ਨਾਲ ਕੀ ਹੋਣਾ, ਇਹ ਵਗੈਰਾ ਵਗੈਰਾ ਉਸਨੇ ਭਵਿੱਖਬਾਣੀਆਂ ਕੀਤੀਆਂ, ਮੈਂ ਸੁਣੀਆਂ। ਕਿਉਂਕਿ ਸਾਡੇ ਵੀਰਾਂ ਨੂੰ ਜੋ ਚਾਹੁੰਦੇ ਨੇ ਕਿ Khalastan ਤੁਰੰਤ ਬਣ ਜਾਵੇ, ਮੈਂ ਵੀ ਉਹਨਾਂ ਵਿੱਚੋਂ ਹੀ ਹਾਂ। ਮੈਂ ਕਹਿੰਦਾ ਕੱਲ੍ਹ ਨੂੰ 9 ਜੁਲਾਈ ਨੂੰ ਐਲਾਨ ਹੋ ਜਾਵੇ Khalastan ਦਾ, ਹੋਰ ਕੀ ਚਾਹੀਦਾ। ਪਰ ਇਸ ਭਵਿੱਖਬਾਣੀ ਨਾਲ ਸੰਬੰਧਿਤ ਗੱਲ ਦੱਸਣ ਲਈ ਮੇਰਾ ਮਨ ਤਾਂ ਬਣਿਆ ਕਿ ਸਾਡੇ ਵਿਸ਼ਵਾਸਾਂ ਦੇ ਵਿੱਚ ਹੋਰ ਮਜ਼ਬੂਤੀ, ਹੋਰ ਸਪਸ਼ਟਤਾ, ਖਾਲਸਾ ਰਾਜ ਪ੍ਰਤੀ ਭਰੋਸੇਯੋਗਤਾ ਹੋਰ ਵੀ ਵੱਧ ਜਾਵੇ। ਇਸ ਦਾ ਅਰਥ ਇਹ ਵੀ ਅਸਾਂ ਨਹੀਂ ਲੈ ਲੈਣਾ ਕਿ ਅਸੀਂ Khalastan ਵਾਸਤੇ ਕੋਈ ਕੰਮ ਨਹੀਂ ਕਰਨਾ, ਕਿਉਂਕਿ ਪਹਿਲਾਂ ਹੀ ਭਵਿੱਖਬਾਣੀ ਹੋਈ ਹੈ ਕਿ ਇਹ ਤਾਂ ਬਣ ਹੀ ਜਾਣਾ। ਕੰਮ ਤਾਂ ਕਰਨਾ ਪਵੇਗਾ, ਪ੍ਰਚਾਰ ਵੀ ਕਰਨਾ ਪਵੇਗਾ, ਬੋਲਣਾ ਵੀ ਪਵੇਗਾ। ਜਿਹੜਾ ਜਿਹੜਾ ਵੀ ਵਿਅਕਤੀ ਜਿਸ ਜਿਸ ਵੀ ਤਰੀਕੇ ਨਾਲ, ਜਿਸ ਵਿੱਚ ਵੀ ਜਿੰਨੀ ਜਿੰਨੀ ਯੋਗਤਾ ਹੈ, ਉਹ ਆਪਣਾ ਯੋਗਦਾਨ ਜ਼ਰੂਰ ਪਾਵੇ। ਇਹ ਨਹੀਂ ਕਿ ਕਿਸੇ ਗ੍ਰੰਥ ਨਾਲ ਸੰਬੰਧਿਤ ਕੋਈ ਐਸੀ ਗੱਲ ਦੱਸ ਦਿੱਤੀ ਜਿਹੜੀ ਸਾਨੂੰ ਹਜਮ ਨਾ ਹੋਈ ਹੋਵੇ ਤੇ ਤੁਰੰਤ ਉਸ ਬੰਦੇ ਨੂੰ ਅਨਸਬਸਕ੍ਰਾਈਬ ਕਰਕੇ ਬੱਚਿਆਂ ਵਾਂਗ, ਜਵਾਕਾਂ ਵਾਂਗ ਰੁੱਸ ਕੇ ਤੇ ਭੱਜ ਜਾਓ। ਗੁਰਬਾਣੀ ਦਾ ਫਰਮਾਨ ਹੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ, ਜਿੱਥੇ ਜਾਏ ਬਹੀਏ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ। ਇਸ ਦਾ ਮਤਲਬ ਹੈ ਜਿਸ ਵੀ ਵਿਅਕਤੀ ਵਿੱਚੋਂ ਜਿਹੜਾ ਤੁਹਾਨੂੰ ਗੁਣ ਚਾਹੀਦਾ, ਜੇ ਉਹ ਤੁਹਾਨੂੰ ਮਿਲਦਾ ਤਾਂ ਲੈ ਲਓ। ਜੇ ਤੁਹਾਨੂੰ ਲੱਗਦਾ ਕਿ ਇਹ ਗੱਲ ਗੁਣ ਨਹੀਂ ਬਈ, ਆਹ ਤਾਂ ਬੜਾ ਵੱਡਾ ਔਗਣ ਹੈ, ਉਸ ਔਗਣ ਨੂੰ ਛੱਡ ਦਿਓ। ਸੰਬੰਧ ਬਣਾਈ ਰੱਖੋ ਤਾਂ ਕਿ ਹੋਰ ਗੁਣਾਂ ਨੂੰ ਲੈਣ ਦਾ ਰਾਹ ਖੁੱਲ੍ਹਾ ਰਹੇ। ਜਿੱਥੇ ਜਾਏ ਬਹੀਏ ਭਲਾ ਕਹੀਏ, ਜਿਸ ਵੀ ਥਾਂ ਦੇ ਉੱਤੇ ਅਸੀਂ ਜਾ ਕੇ ਬੈਠੇ ਹਾਂ ਭਲਾ ਕਹੀਏ, ਕਹਿਣ ਦਾ ਮਤਲਬ ਉਸ ਨਾਲ ਸੰਬੰਧ ਬਣਾਈ ਰੱਖੋ। ਕਿਉਂਕਿ ਜੇ ਅਸੀਂ ਕਿਤੇ ਜਾ ਕੇ ਬੈਠੇ ਕਿਸੇ ਨੂੰ ਮਿਲੇ ਤਾਂ ਅਸੀਂ ਪੈਂਦਿਆਂ ਲੈਂਦਿਆਂ ਹੀ ਕਹਿ ਦਿੱਤਾ ਵੀ ਨਾ ਇਹ ਤਾਂ ਠੀਕ ਨਹੀਂ, ਤਾਂ ਸੰਬੰਧ ਟੁੱਟੇਗਾ। ਜਿੱਥੇ ਵੀ ਜਾਵਾਂਗੇ ਭਲਾ ਹੀ ਕਵਾਂਗੇ ਤਾਂ ਭਲੇ ਦੇ ਨਾਲ ਤਾਂ ਸੰਬੰਧ ਬਣਿਆ ਰਹਿਣਾ। ਇਸ ਤਰੀਕੇ ਦੇ ਨਾਲ ਫਿਰ ਤੁਸੀਂ ਝੋਲ ਅੰਮ੍ਰਿਤ ਪੀਜੈ, ਉਸ ਪਰਮੇਸ਼ਰ ਦੀ ਅੰਮ੍ਰਿਤ ਰੂਪੀ ਬਖਸ਼ਿਸ਼ ਤੁਹਾਡੀ ਝੋਲੀ ਵਿੱਚ ਪੈਂਦੀ ਰਹੇਗੀ। ਭਾਵ ਕਿ ਗੁਣਾਂ ਦੀ ਸਾਂਝ ਬਣੀ ਰਹਿੰਦੀ ਹੈ। ਗੱਲ ਅੱਗੇ ਤੋਰਨ ਤੋਂ ਪਹਿਲਾਂ ਇਹ ਦੱਸ ਦਈਏ ਕਿ ਸਬਸਕ੍ਰਿਪਸ਼ਨ ਘਟੀ ਹੈ, ਆਪਾਂ ਨੂੰ ਸਬਸਕ੍ਰਿਪਸ਼ਨ ਬਹੁਤ ਜ਼ਿਆਦਾ ਚਾਹੀਦੀ ਹੈ। ਚੈਨਲ ਸਬਸਕ੍ਰਿਪਸ਼ਨ ਦੇ ਨਾਲ ਹੀ ਚੱਲਣੇ ਨੇ, ਘਟ ਗਈ ਤੇ ਆਪਾਂ ਇਹਨੂੰ ਬੰਦ ਕਰਕੇ ਸਾਈਡ ਤੇ ਬਹਿ ਜਾਂਗੇ ਘਰੇ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਵੱਧ ਤੋਂ ਵੱਧ subscribe ਕਰੋ, ਇਸ ਨੂੰ ਦੂਸਰਿਆਂ ਨਾਲ ਸ਼ੇਅਰ ਕਰੋ, ਸਾਂਝਾ ਕਰੋ। ਕੱਲ੍ਹ ਵਾਲੇ ਐਪੀਸੋਡ ਵਿੱਚੋਂ ਮੈਂ ਕੁਛ ਟਿੱਪਣੀਆਂ ਲਾਹ ਦਿੰਦਾ ਰਿਹਾ, ਕਿਉਂਕਿ ਜੇ ਮੈਂ ਹਰ ਬੰਦੇ ਦੀ ਗੱਲ ਦਾ ਜਵਾਬ ਦੇਵਾਂਗਾ ਤੇ ਨੈਚੁਰਲੀ ਉਹਨੇ ਛੱਡ ਕੇ ਭੱਜ ਜਾਣਾ, ਕਿਉਂਕਿ ਸੱਚ ਸੁਣਨਾ ਥੋੜ੍ਹਾ ਜਿਹਾ ਕੌੜਾ ਹੁੰਦਾ ਹੈ। ਮਹਿਮਾਨਾਂ ਨੂੰ ਚਾਹ ਦੇ ਨਾਲ ਰਸਗੁੱਲੇ ਹੀ ਸੋਹਣੇ ਲੱਗਦੇ ਆ, ਸ਼ੂਗਰ ਬੇਸ਼ੱਕ ਵੱਧ ਜਾਵੇ, ਮਹਿਮਾਨ ਨਵਾਜੀ ਦੇ ਵਿੱਚ ਚਾਹ ਨਾਲ ਕਰੇਲਾ ਤਾਂ ਸੋਹਣਾ ਨਹੀਂ ਲੱਗਦਾ, ਕੌੜਾ ਹੁੰਦਾ ਹੈ। ਟਿੱਪਣੀਆਂ ਲਾਹੀਆਂ ਤਾਂ ਜਵਾਬ ਮੈਂ ਤਾਂ ਨਹੀਂ ਦਿੱਤੇ ਕਿਉਂਕਿ ਆਪਾਂ Khalastan ਦਾ ਵੀ ਪ੍ਰਚਾਰ ਕਰਨਾ, ਆਪਾਂ ਉੱਥੇ ਚਿੱਕੜ ਦੇ ਵਿੱਚ ਸਲਿੱਪ ਨਹੀਂ ਮਾਰੀ ਜਾਣੀ। ਜਿਸ ਨੇ ਸਮਝਣਾ ਹੁੰਦਾ ਪਹਿਲੀ ਵਾਰ ਸਮਝ ਜਾਣਾ ਹੁੰਦਾ, ਜਿਸ ਨੇ ਨਹੀਂ ਸਮਝਣਾ ਹੁੰਦਾ ਹੋ ਸਕਦਾ ਉਹ ਸਾਰੀ ਉਮਰ ਹੀ ਨਾ ਸਮਝੇ।
ਭਾਈ ਲਹਿਣਾ ਜੀ ਤੇ ਸ੍ਰੀ ਚੰਦ ਜੀ ਇਕੱਠੇ ਰਹਿੰਦੇ ਸਨ ਗੁਰੂ ਨਾਨਕ ਸਾਹਿਬ ਜੀ ਦੇ ਕੋਲ। ਮਾਨਸਿਕਤਾ ਤੇ ਗੁਣ ਲੈਣ ਦੇ ਢੰਗ ਤੇ ਕਿਰਪਾ ਸਾਰਿਆਂ ਤੇ ਇੱਕੋ ਜਿਹੀ ਨਹੀਂ ਹੁੰਦੀ। ਮੈਨੂੰ ਉਦਾਹਰਣਾਂ ਦੇਣ ਦੀ ਲੋੜ ਤਾਂ ਪੈਂਦੀ ਹੈ ਕਿ ਉਦਾਹਰਣ ਦੇਣ ਨਾਲ ਨਾ ਗੱਲ ਉੱਤੇ ਕਈ ਵਾਰੀ ਪਕੜ ਛੇਤੀ ਬਣ ਜਾਂਦੀ ਹੈ। ਕੱਲ੍ਹ ਵਾਲੀ ਕਿਸੇ ਗੱਲ ਦੀ ਮੈਂ ਚਰਚਾ ਨਹੀਂ ਕਰਨੀ। ਜੇ ਮੈਂ ਉਹਨਾਂ ਚਰਚਾਵਾਂ 'ਚ ਪਿਆ, ਉਹ ਗੱਲ ਮੁੱਕਣੀ ਨਹੀਂ ਕਦੇ। ਇਸ ਲਈ ਅਸੀਂ ਆਪਣੇ ਟਾਰਗੇਟ ਵੱਲ ਤੇ ਨਿਸ਼ਾਨੇ ਵੱਲ ਵਧਣਾ। Khalastan ਦੀ ਆਜ਼ਾਦੀ ਸਾਡੇ ਬਰੂਹਾਂ ਤੇ ਖੜ੍ਹੀ ਹੈ। ਜਿਸ ਦਿਨ Khalastan ਬਣ ਗਿਆ, ਨਿਹੰਗਾਂ ਬਾਬਿਆਂ ਨੂੰ ਕਿਸੇ ਨੇ ਨਹੀਂ ਪੁੱਛਣਾ। ਫੈਸਲੇ ਯੂਨੀਵਰਸਿਟੀ ਵਿੱਚ ਬੈਠੇ ਵਿਦਵਾਨ ਗੁਰਸਿੱਖ ਕਰਨਗੇ, ਕੀ ਸਹੀ ਹੈ, ਕੀ ਗਲਤ ਹੈ। ਆਪਾਂ ਐਵੇਂ ਝੱਕ ਝਖੌੜੇ ਚੋਂ ਬਾਹਰ ਨਿਕਲੀਏ। ਕਈ ਵੀਰਾਂ ਨੇ ਮੈਨੂੰ ਇਹ ਸਲਾਹ ਵੀ ਦਿੱਤੀ ਸੀ ਵੀ ਯਾਰ ਤੂੰ ਕਿੱਧਰ ਨੂੰ ਤੁਰ ਪਿਆ। ਮੈਨੂੰ ਉਹਨਾਂ ਦੀ ਗੱਲ ਨਾਲ ਸਹਿਮਤੀ ਹੈ। ਇਹ ਗੱਲ ਮੈਨੂੰ ਉਹਨਾਂ ਦੀ ਵਧੀਆ ਵੀ ਲੱਗੀ, ਕਿਉਂਕਿ ਅਸੀਂ ਅਜੇ ਇੰਨੇ ਸੱਭਿਅਕ ਨਹੀਂ ਹੋਏ ਕਿ ਗੱਲ ਦਲੀਲ ਨਾਲ ਕਰ ਸਕੀਏ। ਫਿਰ ਸਾਡੀਆਂ ਦਲੀਲਾਂ ਵੀ ਬੜੀਆਂ ਅਜੀਬ ਹੀ ਹੁੰਦੀਆਂ ਨੇ, ਉਹ ਦਲੀਲਾਂ ਜਿਨ੍ਹਾਂ ਦਾ ਬੌਧਿਕ ਤਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਖੈਰ, ਆਪਾਂ Blue book ਦੀ ਭਵਿੱਖਬਾਣੀ ਨਾਲ ਜੁੜੀ ਹੋਈ ਗੱਲ ਕਰ ਰਹੇ ਹਾਂ, ਜਿਸ ਵਿੱਚ ਨੀਲੀਆਂ ਦਸਤਾਰਾਂ ਦਾ ਦਬਦਬੇ ਦੀ ਉਸਨੇ ਗੱਲ ਕੀਤੀ। 2001 ਵਿੱਚ ਇਮਾਰਤਾਂ ਡਿੱਗਣ ਤੋਂ ਬਾਅਦ ਉਹ ਦੇਸ਼ ਪੂਰਬ ਵਾਲੇ ਪਾਸੇ ਕਿਸੇ ਦੂਸਰੇ ਦੇਸ਼ ਉੱਤੇ ਹਮਲਾ ਕਰੇਗਾ। ਇਸ ਹਮਲੇ ਦੇ ਨਾਲ ਸੰਸਾਰ ਦੀ ਰਾਜਨੀਤੀ ਪ੍ਰਭਾਵਿਤ ਹੋਵੇਗੀ। ਹੌਲੀ-ਹੌਲੀ ਦੂਸਰੇ ਦੇਸ਼ ਵੀ ਨਿੱਕੀਆਂ ਜੰਗਾਂ ਦੇ ਵਿੱਚ ਉਲਝਣਗੇ। ਇਹ ਕਲੇਸ਼ ਹੌਲੀ-ਹੌਲੀ ਪੂਰਬ ਵਾਲੇ ਪਾਸੇ ਨੂੰ ਹੋ ਕੇ ਫਿਰ ਇਹ ਯੂਰਪ ਦੇ ਉੱਤਰੀ ਪਾਸੇ ਵੱਲ ਜੰਗ ਵਧੇਗੀ। ਇਹ ਗੱਲਾਂ ਮੈਨੂੰ 1997 ਵਿੱਚ ਕਿਸੇ ਨੇ ਦੱਸੀਆਂ ਅਤੇ ਸਾਰੀਆਂ ਦੀਆਂ ਸਾਰੀਆਂ 100 ਨਹੀਂ 110% ਸੱਚੀਆਂ ਸਾਬਤ ਹੋਈਆਂ। ਅਫਗਾਨਿਸਤਾਨ ਦੇ ਵਿੱਚ 20 ਸਾਲ ਅਮਰੀਕਾ ਟਿਕਿਆ ਰਿਹਾ। ਉਸੇ ਦੌਰਾਨ ਉਸਨੇ ਇਰਾਕ ਦੇ ਉੱਤੇ ਹਮਲਾ ਕੀਤਾ 2003 ਵਿੱਚ, ਸ਼ਾਇਦ ਸਦਾਮ ਹੁਸੈਨ ਨੂੰ ਫਾਂਸੀ ਤੇ ਚਾੜ੍ਹ ਦਿੱਤਾ। ਫਿਰ ਸੀਰੀਆ ਦਾ ਨੰਬਰ ਲੱਗਿਆ, ਉਹ ਲੜਾਈ ਕੁਝ ਸਾਲ ਚੱਲਦੀ ਰਹੀ। ਕਹਿਣ ਤੋਂ ਭਾਵ ਕਿ ਜੇ ਮੈਂ ਵੇਰਵਿਆਂ ਵਿੱਚ ਨਾ ਜਾਵਾਂ, ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ ਹੀ ਹੈ। ਅਰਬ ਦੇਸ਼ਾਂ ਦੇ ਵਿੱਚ ਛੋਟੀ ਮੋਟਾ ਕਲੇਸ਼ ਆਪਸ ਵਿੱਚ ਖਹਿੰਦਾ ਖਹਿਬੜਦਾ ਰਿਹਾ। ਉੱਤਰੀ ਪਾਸੇ ਵਾਲੇ, ਯੂਰਪ ਦੇ ਉੱਤਰੀ ਪਾਸੇ ਵਾਲੇ ਯੂਕਰੇਨ ਤੇ ਰੂਸ ਦਾ ਯੁੱਧ ਫਸੇ ਨੂੰ 2-3 ਸਾਲ ਹੋ ਗਏ ਨੇ। ਫਿਰ ਇਜ਼ਰਾਈਲ ਤੇ ਹਮਾਸ ਵਾਲਿਆਂ ਦਾ ਚੱਕਰ ਪੈ ਗਿਆ, 2 ਸਾਲ ਤੋਂ ਉੱਪਰ ਇਹਨਾਂ ਨੂੰ ਹੋ ਗਿਆ। ਕਹਿਣ ਦਾ ਭਾਵ ਕਿ ਉਸਨੇ ਕਿਹਾ ਕਿ ਦਹਾਕਿਆਂ ਬੱਧੀ ਮੁਕੰਮਲ ਸ਼ਾਂਤੀ ਨਹੀਂ ਹੋਣੀ। ਛੋਟੇ ਵੱਡੇ ਦੇਸ਼ ਆਪਸ ਵਿੱਚ ਖੈਬੜਦੇ ਖਹਿੰਦੇ ਰਹਿਣਗੇ। ਜੰਗ ਲੱਗੇਗੀ, ਹਟ ਜਾਏਗੀ, ਫਿਰ ਲੱਗੇਗੀ, ਫਿਰ ਹਟ ਜਾਏਗੀ। ਫਿਰ ਇੱਕ ਦਿਨ ਐਸਾ ਕਹਿੰਦੇ ਭੰਬਾਕਾ ਹੋਏਗਾ, ਇਹ ਜਿਹੜਾ ਛੋਟੀਆਂ-ਮੋਟੀਆਂ ਲੜਾਈਆਂ ਕਿਸੇ ਵੱਡੇ ਧਮਾਕੇ ਵਿੱਚ ਬਦਲਦੀਆਂ ਹੋਈਆਂ ਸੰਸਾਰ ਨੂੰ ਆਪਣੀ ਲਪੇਟ ਵਿੱਚ ਲੈਣਗੀਆਂ। ਦੁਨੀਆ ਦਾ ਇੱਕ ਵੱਡਾ ਨੁਕਸਾਨ ਹੋਵੇਗਾ। ਦੁਨੀਆ ਦੇ ਲੋਕ ਇਹਨਾਂ ਮੁਸੀਬਤਾਂ ਦੇ ਵਿੱਚ ਆਪਣੇ ਆਪ ਨੂੰ ਮਾਸੂਮ ਅਨਾਥਾਂ ਵਾਂਗ ਬੇਸਹਾਰਾ ਮਹਿਸੂਸ ਕਰਨਗੇ। ਉਹਨਾਂ ਨੂੰ ਕੋਈ ਰਾਹ ਦਸੇਰਾ ਨਜ਼ਰ ਨਹੀਂ ਪਵੇਗਾ। ਇੱਥੋਂ ਤੱਕ ਸਾਰੀਆਂ ਗੱਲਾਂ ਸੱਚੀਆਂ ਸਾਬਤ ਹੋ ਚੁੱਕੀਆਂ ਹਨ, ਕਿਉਂਕਿ ਮੈਨੂੰ ਖੁਦ ਇੱਕ ਮੇਰਾ ਸ਼ੌਕ ਹੈ ਦੁਨੀਆ ਦੀ ਰਾਜਨੀਤੀ ਨੂੰ ਪੜ੍ਹਨਾ, ਦੇਖਣਾ, ਸੁਣਨਾ ਤੇ ਫਿਰ ਉਹਦਾ ਵਿਸ਼ਲੇਸ਼ਣ ਕਰਨਾ। ਮੇਰੇ ਕੋਲ ਤਾਂ ਚਾਰ ਦੋਸਤ ਜਾਂ ਰਿਸ਼ਤੇਦਾਰ ਵੀ ਆਣ ਕੇ ਬਹਿ ਜਾਣ, ਮੈਂ ਲੰਬਾ ਸਮਾਂ ਸੰਸਾਰੀ ਗੱਲਾਂ ਦੇ ਵਿੱਚ ਉਲਝ ਨਹੀਂ ਸਕਦਾ। ਮੈਂ ਚੁੱਪ ਕਰਕੇ ਬਹਿ ਜਾਂਦਾ ਹੁੰਦਾ ਵੀ ਜੇ ਗੱਲ ਕਰਨੀ ਹੈ ਤਾਂ ਕੋਈ ਕੰਮ ਦੀ ਕਰੋ ਜਿਸ ਵਿੱਚ ਅਸੀਂ ਕੁਝ ਸਿੱਖ ਸਕੀਏ, ਜਿਸ ਨਾਲ ਅਸੀਂ ਦੂਸਰੇ ਨੂੰ ਸਿਖਾ ਸਕੀਏ। ਮਿਲਣ ਦਾ ਲਾਭ ਤਾਂ ਤਾਂ ਹੀ ਹੈ ਨਾ। ਸਾਂਝ ਕਰੀਜੈ ਗੁਣਾ ਕੇਰੀ, ਸਾਂਝ ਕਰੋ ਜਿੱਥੇ ਕੋਈ ਗੁਣ ਮਿਲਦਾ, ਜਿੱਥੇ ਐਵੇਂ ਹੀ ਝੱਖ ਝਖੌੜਾ ਪਿਆ ਰਹਿੰਦਾ, ਉਹੋ ਜਿਹੀਆਂ ਗੱਲਾਂ ਦਾ ਤੇ ਮਿਲਣ ਦਾ ਫਾਇਦਾ ਕੀ? ਸਾਡੇ ਸਿੱਖ ਭਾਈਚਾਰੇ ਵਿੱਚ, ਜਿਸ ਦਾ ਵੱਡੇ ਹਿੱਸੇ ਵਿੱਚ ਇੱਕ ਨੁਕਸ ਵੀ ਹੈ, ਕਿਉਂਕਿ ਸਾਨੂੰ ਆਪਣੇ ਨੁਕਸਾਂ ਵੱਲ ਵੀ ਦੇਖਣਾ ਪਊਗਾ। ਸਫ਼ਰ ਦੇ ਦੌਰਾਨ ਅਸੀਂ ਕਦੇ ਕਿਤਾਬ ਨਹੀਂ ਪੜ੍ਹਦੇ। ਹਸਪਤਾਲ ਦੇ ਵਿੱਚ ਵੀ ਪਏ ਹੋਈਏ, ਉੱਥੇ ਵੀ ਕਦੇ ਅਸੀਂ ਕਿਤਾਬ ਨਾਲ ਲੈ ਕੇ ਨਹੀਂ ਜਾਂਦੇ ਵੀ ਆਪਰੇਸ਼ਨ ਹੋਣਾ, ਚਲੋ ਲੈ ਜਾਈਏ, ਵਿਹਲੇ ਟਾਈਮ ਪੜ੍ਹਾਂਗੇ। ਨਾ ਨਾ, ਸਾਡਾ ਇਹਨਾਂ ਗੱਲਾਂ ਨਾਲ ਸੰਬੰਧ ਹੀ ਕੋਈ ਨਹੀਂ। ਮੈਂ ਬਹੁਗਿਣਤੀ ਦੀ ਗੱਲ ਕਰ ਰਿਹਾ। ਸਾਡੇ ਸ਼ੌਕ ਨੇ ਬਾਬਿਆਂ ਦੇ ਡੇਰਿਆਂ 'ਤੇ ਗੇੜੇ ਮਾਰਨੇ। ਕੋਈ ਵੀ ਬਾਬਾ ਕੁਛ ਵੀ ਕਹਿ ਦੇ, ਉਹਨੂੰ ਆਪਾਂ ਸੱਤ ਵਚਨ ਕਹਿ ਕੇ ਮੱਥੇ ਨੂੰ ਛੁਹਾ ਕੇ ਮੰਨ ਲੈਣਾ। ਜੇ ਕੋਈ ਵਿਅਕਤੀ ਕਿਤਾਬਾਂ ਦਾ ਮੁਤਾਲਿਆ ਕਰਕੇ ਤੁਹਾਨੂੰ ਕੋਈ ਅਕਲ ਦੀ ਗੱਲ ਦੱਸੇ, ਤਾਂ ਉਹਦਾ ਆਪਾਂ ਸਿੱਧੇ ਉਸੇ ਵੇਲੇ ਖੰਡਨ ਮਾਰਨਾ ਵੀ ਨਾ, ਇਹ ਨਹੀਂ ਸਹੀ ਬਈ, ਕਿਉਂਕਿ ਦੱਸਣ ਵਾਲਾ ਵਿਚਾਰਾ ਬਾਬਾ ਮਹਾਂਪੁਰਖ ਨਹੀਂ ਨਾ ਹੈਗਾ। ਇਹ ਮਹਾਂਪੁਰਖ ਦੀ ਨਿਸ਼ਾਨੀ ਸਿੱਧੀ ਆ ਵੀ ਚਿੱਟਾ ਚੋਲਾ ਤੇ ਚਿੱਟੀ ਪੱਗ, ਲੰਬੀ ਦਾੜ੍ਹੀ, ਵੱਡੀ ਸਾਰੀ ਮਾਲਾ ਪਈ ਹੋਵੇ ਗਲ ਦੇ ਵਿੱਚ। ਗੁਰਬਾਣੀ ਵਿੱਚ ਤੇ ਕਿਹਾ ਨਾ, ਭੇਖ ਦਿਖਾਵਤ ਜਗਤ ਕੋ ਲੋਗਨ ਕੋ ਬਸ ਕੀਨ। ਅਸੀਂ ਕਿਹੜਾ ਗੁਰਬਾਣੀ ਨੂੰ ਪੜ੍ਹਨਾ ਜਾਂ ਵਿਚਾਰਨਾ ਵੀ ਗੁਰੂ ਸਾਹਿਬ ਨੇ ਕੀ ਕਿਹਾ। ਸਤਿਗੁਰਾਂ ਨੇ ਤਾਂ ਕਿਹਾ ਹੈ ਵੀ ਠੱਗਾਂ ਤੋਂ ਬਚ ਕੇ ਰਹੋ। ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਪਰ ਜਦ ਅਸੀਂ ਬਾਣੀ ਵਿਚਾਰਨੀ ਨਹੀਂ, ਸਾਨੂੰ ਕਿਵੇਂ ਸਮਝ ਲੱਗੇ ਬਨਾਰਸ ਦਾ ਠੱਗ ਕੌਣ ਹੈ ਤੇ ਸਹੀ ਸਾਨੂੰ ਰਾਹ ਦੱਸਣ ਵਾਲਾ ਕੌਣ ਹੈ। ਖੈਰ, ਆਪਾਂ ਗੱਲ ਕਰ ਰਹੇ ਸੀ Blue book ਦੀ, ਨੀਲੀ ਕਿਤਾਬ ਦੀ, ਜਿਸ ਨੂੰ france ਦੇ ਕਿਸੇ ਲਿਖਾਰੀ ਨੇ ਲਿਖਿਆ। ਉਸ ਦੀ ਜਿਹੜੀ ਭਵਿੱਖਬਾਣੀ ਮੈਂ ਸੰਬੰਧਿਤ ਹੁਣ ਗੱਲ ਕਰ ਰਿਹਾ, ਇਸ ਦੇ ਅੰਤ ਵਿੱਚ ਜਾ ਕੇ ਉਸਨੇ ਪਤਾ ਕੀ ਕਿਹਾ? ਉਹ ਉਸ ਦੀ ਗੱਲ ਹੈਰਾਨ ਕਰਨ ਵਾਲੀ। ਉਸਨੇ ਕਿਹਾ, ਪੂਰਬ ਵਾਲੇ ਪਾਸਿਓਂ ਕੁਝ ਲੋਕ ਉੱਠਣਗੇ ਜੋ ਸਿਰਾਂ ਉੱਤੇ ਨੀਲਾ ਕੱਪੜਾ ਬੰਨ੍ਹਦੇ ਹਨ। ਉਹ ਇਸ ਯੁੱਧ ਦੇ ਵਿੱਚੋਂ ਜੇਤੂ ਹੋ ਕੇ ਨਿਕਲਣਗੇ ਅਤੇ ਇਸ ਸੰਸਾਰ ਨੂੰ ਅਗਵਾਈ ਦੇਣਗੇ। ਹਾਲਾਂਕਿ ਉਸਨੇ ਸਿੱਖ ਸ਼ਬਦ ਕਿਤੇ ਨਹੀਂ ਵਰਤਿਆ, ਸਿੰਘ ਸ਼ਬਦ ਕਿਤੇ ਨਹੀਂ ਵਰਤਿਆ, ਸਿਰਫ ਇੰਨਾ ਕਿਹਾ ਸਿਰ ਦੇ ਉੱਤੇ ਨੀਲਾ ਕੱਪੜਾ ਬੰਨ੍ਹਦੇ, ਭਾਵ ਨੀਲੀ ਟਰਬਨ, ਨੀਲੀ ਦਸਤਾਰ ਬੰਨ੍ਹਦੇ। ਉਹ ਨੀਲੀ ਦਸਤਾਰ ਵਾਲੇ ਕੌਣ ਹਨ ਜਿਸ ਨੂੰ ਇਸ ਭਵਿੱਖਬਾਣੀ ਦਾ ਕਰਤਾ ਸੰਸਾਰ ਦੀ ਅਗਵਾਈ ਨੂੰ ਉਹਨਾਂ ਮਸੀਹਿਆਂ ਦੇ ਸਪੁਰਦ ਕਰਨਾ ਚਾਹੁੰਦਾ ਹੈ? ਇਸ ਦੀ ਸੋਚ ਵਿਚਾਰ ਸਾਨੂੰ ਕਰਨੀ ਪੈਣੀ ਹੈ। ਜੇ ਅਸੀਂ ਨੀਲੀਆਂ ਪੱਗਾਂ ਵਾਲਿਆਂ ਚੋਂ ਹਾਂ, ਕੀ ਅਸੀਂ ਸੰਸਾਰ ਨੂੰ ਅਗਵਾਈ ਦੇਣ ਵਾਲੇ ਰਾਹ ਉੱਤੇ ਅਸੀਂ ਤੁਰ ਪਏ ਹਾਂ ਕਿ ਅਜੇ ਭੁਲੇਖਿਆਂ ਦਾ ਸ਼ਿਕਾਰ ਹਾਂ? ਗੱਲ ਦੱਸੋ ਕਿ ਹੇਮਕੁੰਟ ਸਾਹਿਬ ਗੁਰਦੁਆਰਾ ਜਿਹੜਾ, ਉਸ ਦਾ ਸਿੱਖ ਇਤਿਹਾਸ ਨਾਲ ਕੋਈ ਸੰਬੰਧ ਨਹੀਂ, ਤੇ ਤੁਸੀਂ ਤੁਰ ਪਓ ਵੀ ਲੈ ਦੱਸੋ ਦਰਬਾਰ ਸਾਹਿਬ ਅੰਮ੍ਰਿਤਸਰ ਜਾਣਾ ਕਿ ਨਹੀਂ? ਤੁਸੀਂ ਹੇਮਕੁੰਟ ਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਨਾਲ ਜੋੜ ਦਿੰਦੇ ਜੇ। ਸਾਡੀ ਮਾਨਸਿਕਤਾ ਦਾ ਇੰਨਾ ਮਾੜਾ ਹਾਲ ਹੈ। ਘਰੋਂ ਭੇਜੀਦਾ ਕਿ ਜਾਂ ਸਬਜ਼ੀ ਲੈ ਕੇ ਆ, ਤਾਂ ਰਾਮੂ ਸਿੱਧਾ ਰੇਲਵੇ ਸਟੇਸ਼ਨ 'ਤੇ ਜਾ ਖੜ੍ਹਦਾ। ਉਹਨੂੰ ਕੋਈ ਪੁੱਛੇ ਵੀ ਰੇਲਵੇ ਸਟੇਸ਼ਨ 'ਤੇ ਸਬਜ਼ੀ ਦੀ ਦੁਕਾਨ ਹੈ? ਮੈਨੂੰ ਇੰਝ ਜਾਪਦਾ ਇਹ Blue book, ਨੀਲੀ ਕਿਤਾਬ ਦਾ ਇੱਕ ਜਿਹੜਾ ਹੈਡਿੰਗ ਹੈ, ਜਿਹੜਾ ਸਿਰਲੇਖ ਹੈ, ਇਹ ਨੀਲੀ ਪੱਗ ਨਾਲ ਜੁੜਿਆ ਹੋਇਆ ਹੈ। ਇਹ ਮੇਰਾ ਮੰਨਣਾ ਹੈ, ਕਿਉਂਕਿ ਮੈਨੂੰ 1997 ਵਿੱਚ ਦੱਸੀਆਂ ਹੋਈਆਂ ਗੱਲਾਂ ਜੋ ਬਾਅਦ ਵਿੱਚ ਸਾਰੀਆਂ ਸੰਪੂਰਨ ਹੋਈਆਂ, ਥੋੜ੍ਹੀਆਂ ਬਹੁਤੀਆਂ ਘੱਟ ਵੀ ਗਈਆਂ ਹੋਣਗੀਆਂ, ਤਾਂ ਮੇਰਾ ਵਿਸ਼ਵਾਸ ਪੱਕਾ ਹੈ ਇਹ ਨੀਲੀਆਂ ਪੱਗਾਂ ਵਾਲੇ ਸਿੱਖ ਹੀ ਹੋ ਸਕਦੇ ਹਨ। ਮੈਨੂੰ ਜਾਪਦਾ ਇਹ ਲੋਕ ਖਾਲਸੇ ਹੀ ਜਾਪਦੇ ਹਨ ਅਤੇ ਇਹ ਲੋਕ ਨਿਆਂ ਅਤੇ ਧਰਮ ਦੀ ਰਾਹਦਾਰੀ ਖੋਲ੍ਹਣਗੇ, ਬਣਾਉਣਗੇ। ਦੁਨੀਆ ਨੂੰ ਜੀਵਨ ਜਿਊਣਾ ਅਤੇ ਰਾਜ ਕਰਨ ਦੇ ਰੱਬੀ ਵਿਧੀ ਵਿਧਾਨ ਦੀ ਵਿਆਖਿਆ ਵੀ ਸਮਝਾਉਣਗੇ ਤੇ ਸਫਲ ਵੀ ਹੋਣਗੇ। ਮੇਰੀ ਨਜ਼ਰ ਵਿੱਚ Blue book ਦਾ ਸਿੱਧਾ ਸਿੱਧਾ ਇਸ਼ਾਰਾ ਸਿੱਖਾਂ ਵਾਲੇ ਪਾਸੇ ਹੈ, ਕਿਉਂਕਿ ਆਪਾਂ ਕਈ ਸੌ ਸਾਖੀ ਦੀ ਗੱਲ ਵੀ ਕਰਦੇ ਨੇ। ਜੇ ਉਹਨਾਂ ਗੱਲਾਂ ਨੂੰ ਤੇ ਇਹਨਾਂ ਗੱਲਾਂ ਨੂੰ ਆਪਸ ਵਿੱਚ ਮਿਲਾਈਏ ਤਾਂ ਘਟਨਾਵਾਂ ਦਾ ਜਿਹੜਾ ਨਤੀਜਾ ਨਿਕਲਦਾ ਉਹ ਦੋਵਾਂ ਦਾ ਇੱਕ ਹੈ। ਸੌ ਸਾਖੀ ਵਾਲੀ ਗੱਲ ਕਹਿੰਦੀ ਹੈ ਦਿੱਲੀ ਉੱਤੇ ਸਿੱਖ ਆਣ ਕੇ ਦਿੱਲੀ ਦੇ ਤਖਤ ਤੇ ਬਹਿਣਗੇ, ਜਦ ਬਹਿਣਗੇ ਵਧੀਆ ਰਾਜ ਹੋਵੇਗਾ, ਕੋਈ ਨੰਗਾ ਭੁੱਖਾ ਮੰਗਤਾ ਖਾਲੀ ਨਹੀਂ ਜਾਵੇਗਾ। Blue book ਕਹਿ ਰਹੀ ਹੈ ਨੀਲੀਆਂ ਪੱਗਾਂ ਵਾਲਿਆਂ ਦਾ ਦਬਦਬਾ ਸ਼ੁਰੂ ਹੋਣਾ ਹੈ। ਆਪਾਂ ਥੋੜ੍ਹਾ ਜਿਹਾ ਨੀਲੇ ਰੰਗ ਦੇ ਵਿੱਚ ਥੋੜ੍ਹਾ ਜਿਹਾ ਹੋਰ ਗਹਿਰੇ ਉਤਰੀਏ। ਨੀਲੀ ਦਸਤਾਰ ਜਾਂ ਨੀਲਾ ਦਮਾਲਾ ਸਿੱਖ ਰਵਾਇਤ ਵਿੱਚ ਨਿਆਂ ਅਤੇ ਫੌਜੀ ਤਾਕਤਾਂ ਦੇ ਪੱਖ ਤੋਂ ਰੂਹਾਨੀ ਅਧਿਆਤਮਿਕਤਾ ਦੇ ਵਿੱਚ ਗੁੜਚ ਫੌਜੀ ਸ਼ਕਤੀ ਦੀ ਨਿਸ਼ਾਨੀ ਹੈ। ਬੇਸ਼ੱਕ ਅਜੋਕੇ ਵਿਪਰ ਦੇ ਤਿਆਰ ਕੀਤੇ ਹੋਏ ਮਲੇਛ ਵੀ ਸਿਰ ਤੇ ਨੀਲੇ ਬੰਨ੍ਹੀ ਫਿਰਦੇ ਹਨ, ਪਰ ਜਿਹੜੀ ਜਾਅਲੀ ਚੀਜ਼ ਹੁੰਦੀ ਉਹ ਤਾਂ ਜਾਅਲੀ ਹੁੰਦੀ ਹੈ। ਆਪਾਂ ਗੱਲ ਅਸਲ ਦੀ ਕਰ ਰਹੇ ਹਾਂ, ਆਪਾਂ ਗੱਲ ਖਾਲਸੇ ਦੀ ਕਰ ਰਹੇ ਹਾਂ, ਆਪਾਂ ਗੁਰੂ ਦੇ ਦਿੱਤੇ ਪਾਤਸ਼ਾਹੀ ਦਾਅਵੇ ਦੇ ਨਾਲ ਜੁੜੀ ਹੋਈ ਗੱਲ ਕਰ ਰਹੇ ਹਾਂ। ਹੁਣ ਇਹ ਤਾਂ ਨਹੀਂ ਹੋ ਸਕਦਾ ਵੀ ਕੋਈ ਇੱਕ ਭਵਿੱਖਬਾਣੀ ਹੋਰ ਕਰ ਰਿਹਾ ਤੇ ਦੂਜਾ ਉਸੇ ਇਲਾਕੇ ਦੀ ਕੋਈ ਭਵਿੱਖਬਾਣੀ ਹੋਰ ਕਰ ਰਿਹਾ। ਇੱਥੇ ਦੋ ਭਵਿੱਖਬਾਣੀਕਾਰ ਹਨ, ਇੱਕ ਪੰਜਾਬੀ ਲਿਪੀ 'ਚ ਕਰ ਰਿਹਾ ਹੈ ਅਤੇ ਪੰਜਾਬੀ ਅਤੇ ਇਸ ਦੇ ਆਲੇ ਦੁਆਲੇ ਦੀਆਂ ਭਾਸ਼ਾਵਾਂ ਦੇ ਵਿੱਚੋਂ ਹੀ ਕਰ ਰਿਹਾ ਹੈ ਜਿਹੜੀਆਂ ਸਾਡੀ ਸਮਝ ਵਿੱਚ ਆਉਂਦੀਆਂ ਹਨ। ਦੂਸਰਾ ਇਸ ਧਰਤੀ ਤੋਂ 5-6 ਹਜ਼ਾਰ ਕਿਲੋਮੀਟਰ ਦੂਰ ਉਸ ਫ੍ਰੈਂਚ ਭਾਸ਼ਾ ਵਿੱਚ ਕਰ ਰਿਹਾ ਜਿਸ ਬਾਰੇ ਸਾਨੂੰ ਉਸ ਭਾਸ਼ਾ ਦਾ ਗਿਆਨ ਹੀ ਕੋਈ ਨਹੀਂ। ਦੋਹਾਂ ਭਵਿੱਖਬਾਣੀਆਂ ਦੇ ਨਤੀਜੇ ਇੱਕ ਸਾਰ ਤੱਤ ਵਿੱਚ ਇੱਕ ਬਰਾਬਰ ਹਨ। ਇਹਨਾਂ ਹੀ ਭਵਿੱਖਬਾਣੀਆਂ ਦੀ ਲੜੀ ਵਿੱਚ ਇੱਕ ਲੇਡੀ ਵੰਗਾ ਬਾਬਾ ਦੇ ਨਾਮ ਨਾਲ ਮਸ਼ਹੂਰ ਹੈ। ਇਹ ਅੱਖਾਂ ਤੋਂ ਅੰਨ੍ਹੀ ਸੀ। ਇਸ ਨੇ ਵੀ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ, ਉਸ ਦੀਆਂ ਵੀ ਬਹੁਤੀਆਂ ਸੱਚੀਆਂ ਹੋਈਆਂ। ਉਸ ਬਾਰੇ ਆਪਾਂ ਕੱਲ੍ਹ ਦੇ ਐਪੀਸੋਡ ਨਾਲ ਜੋੜ ਕੇ ਕੋਈ ਹੋਰ ਗੱਲ ਕਰ ਲਵਾਂਗੇ। ਆਪਾਂ ਥੋੜ੍ਹਾ ਜਿਹਾ ਹੋਰ ਵਿਚਾਰ ਕਰੀਏ ਕਿ ਇਹ ਭਵਿੱਖਬਾਣੀਆਂ ਸੱਚ ਹਨ ਕਿ ਮਿੱਥ ਹਨ। ਉਹ ਗੱਲ ਮੈਂ ਪਹਿਲਾਂ ਕਰ ਹੀ ਚੁੱਕਿਆ ਕਿ ਜੇ ਮਿੱਥ ਵੀ ਹੈ ਤਾਂ ਦੋ ਮਿੱਥਾਂ ਦੀਆਂ ਜਾਂ ਦੋ ਮਿੱਥਾਂ ਦੇ ਨਤੀਜੇ ਅਖੀਰ ਵਿੱਚ ਇੱਕੋ ਦੱਸੇ ਜਾ ਰਹੇ ਹਨ, ਨੀਲੀ ਪੱਗ ਵਾਲੇ ਤੇ khalsaraj ਬਾਰੇ। ਇਸ ਕਿਤਾਬ ਬਾਰੇ ਜਿਹਦੀ ਮੈਂ ਗੱਲ ਕਰਕੇ ਹਟਿਆ ਬਾਰੇ ਬੇਸ਼ੱਕ ਕੋਈ ਠੋਸ ਸਬੂਤ ਨਹੀਂ, ਪਰ ਭਵਿੱਖਬਾਣੀਆਂ ਨਿਰਸੰਦੇਹ ਠੋਸ ਹਨ। ਇਹ ਮੇਰਾ ਨਿੱਜੀ ਤਜਰਬਾ ਹੈ ਕਿ ਜਿਹੜੀ ਗੱਲ ਮੈਨੂੰ 4 ਸਾਲ ਪਹਿਲਾਂ ਦੱਸੀ ਗਈ ਉਹ ਬਾਅਦ ਵਿੱਚ ਵਾਪਰੀ, ਉਹ ਗੱਲਾਂ ਹੁਣ ਤੱਕ ਵਾਪਰ ਰਹੀਆਂ ਨੇ। ਮਤਲਬ ਕਿ 20-25 ਸਾਲ ਤੱਕ ਦਾ ਜਿਹੜਾ ਲੰਬਾ ਸਮਾਂ ਹੈ ਉਸ ਵਿੱਚ ਉਹ ਕੁਛ ਵਾਪਰ ਰਿਹਾ ਜੋ ਉਸ ਵਿੱਚ ਉਦੋਂ ਦੱਸਿਆ ਗਿਆ। ਇਹ ਭਵਿੱਖਬਾਣੀ ਨਾਲ ਜੁੜੀਆਂ ਹੋਈਆਂ ਗੱਲਾਂ ਬੇਸ਼ੱਕ ਸੰਵੇਦਨਸ਼ੀਲ ਹੁੰਦੀਆਂ ਨੇ, ਪਰ ਸੀਨੇ ਬਸੀਨੇ ਅਗਾਂਹ ਇੱਕ ਖਾਸ ਘੇਰੇ ਦੇ ਵਿੱਚ ਫੈਲਦੀਆਂ ਰਹਿੰਦੀਆਂ ਨੇ। ਇਹ ਇੱਕ ਰੂਹਾਨੀ ਤੇ ਇਤਿਹਾਸਕ ਅਹਿਸਾਸ ਤੋਂ ਜਨਮੀ ਕਥਾ ਕਹਾਣੀ ਵਰਗੀ ਭਵਿੱਖਬਾਣੀ ਹੁੰਦੀ ਹੈ। ਭਵਿੱਖਬਾਣੀ ਦਾ ਸਿੱਧਾ ਜਿਹਾ ਅਰਥ ਹੁੰਦਾ ਹੈ ਕਿਸੇ ਵਿਅਕਤੀ ਨੂੰ ਵਾਪਰਨ ਵਾਲੀ ਕਿਸੇ ਅਚੇਤ ਘਟਨਾ ਬਾਰੇ ਲੰਬਾ ਸਮਾਂ ਪਹਿਲਾਂ ਪਤਾ ਲੱਗ ਜਾਣਾ। ਇਹਨਾਂ ਭਵਿੱਖਬਾਣੀਆਂ ਦਾ ਸੱਚ ਜਾਂ ਆਧਾਰ ਕੋਈ ਵੀ ਹੋਵੇ, ਇਹ ਕਿਸੇ ਵੀ ਵਿਅਕਤੀ ਵੱਲੋਂ ਬੇਸ਼ੱਕ ਕੀਤੀਆਂ ਗਈਆਂ ਹੋਣ। ਨੀਲੀ ਪੱਗ ਵਾਲੀ ਗੱਲ ਤੇ khalsaraj ਬਾਰੇ ਸੰਬੰਧੀ ਸੌ ਸਾਖੀ ਦੀ ਜਿਹੜੀ ਗੱਲ ਹੈ ਉਸ ਸੰਬੰਧੀ ਸਾਡੀ ਤਿਆਰੀ ਕੀ ਹੈ?
ਅਸਲ ਗੱਲ ਤਾਂ ਇਹ ਹੈ ਕਿ ਅਸੀਂ ਸਿੱਖ ਕੌਮ ਦੇ ਤੌਰ ਤੇ ਆਪਣੀ ਧਾਰਮਿਕ ਅਤੇ ਨੈਤਿਕ ਤਾਕਤ ਨੂੰ ਜ਼ਰੂਰ ਤਿਆਰ ਕਰੀਏ, ਰੁੱਸਣ ਰਸਾਉਣ ਤੋਂ ਹਟੀਏ। ਜ਼ਰੂਰੀ ਨਹੀਂ ਹੁੰਦੀ ਕਿਸੇ ਦੀ ਕਹੀ ਗੱਲ ਨਾਲ ਤੁਹਾਡੀ ਸਹਿਮਤੀ ਹੋਣੀ ਜ਼ਰੂਰੀ ਹੋਵੇ। ਕੋਈ ਵੀ ਸੱਚ ਕਿਸੇ ਸਹਿਮਤੀ ਦਾ ਮੁਹਤਾਜ ਨਹੀਂ ਹੁੰਦਾ। ਚਾਨਣਾਂ ਨੂੰ ਹਨੇਰਿਆਂ ਦੀ ਗਵਾਹੀ ਨਹੀਂ ਚਾਹੀਦੀ ਹੁੰਦੀ, ਚਾਨਣ ਦੀ ਆਪਣੀ ਹੋਂਦ ਹਸਤੀ ਹੈ। ਮੈਂ ਗੱਲ ਨੂੰ ਜ਼ਿਆਦਾ ਲਮਕਾਵਾਂ ਨਾ ਤੇ ਇਹਨੂੰ ਸਿੱਟੇ ਕੰਢੇ ਤੇ ਲਾ ਕੇ ਆਪਾਂ ਅਖੀਰ ਵਿੱਚ ਇਹ ਕਹੀਏ ਕਿ ਇਹਨਾਂ ਭਵਿੱਖਬਾਣੀਆਂ ਸੰਬੰਧੀ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਕਮੈਂਟ ਕਰਕੇ, ਟਿੱਪਣੀ ਕਰਕੇ ਦੱਸ ਸਕਦੇ ਹੋ। ਅੱਜ ਦਾ ਐਪੀਸੋਡ ਮੁਕੰਮਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਖਬਰ ਵੀ ਦੇਣੀ ਹੈ। ਉਹ ਖਬਰ ਇਹ ਹੈ, 6 ਤੇ 7 ਜੁਲਾਈ ਨੂੰ ਜਿਹੜਾ ਬ੍ਰਾਜ਼ੀਲ ਦੇ ਵਿੱਚ ਬ੍ਰਿਕਸ ਸੰਮੇਲਨ ਹੋਇਆ, ਜਿਸ ਵਿੱਚ ਭਾਰਤ ਵੀ ਸ਼ਾਮਲ ਸੀ, ਉਸ ਵਿੱਚ ਇੱਕ ਚੀਜ਼ ਸਾਡੇ ਹੱਕ ਵਿੱਚ ਗਈ, ਉਹ ਆ ਭਾਰਤ ਦਾ ਅਮਰੀਕਾ ਨੂੰ ਲਲਕਾਰਨਾ ਅਤੇ ਲਲਕਾਰ ਦੇ ਸਮੇਂ ਮੂੰਹ ਹੇਠਾਂ ਜ਼ਮੀਨ ਵੱਲ ਨੂੰ ਕਰਕੇ ਬੋਲਣਾ। ਸ਼ਬਦਾਂ ਦੀ ਮਿਜ਼ਾਜ ਕੁਝ ਇਸ ਤਰ੍ਹਾਂ ਦੀ ਹੈ। ਭਾਰਤ ਕਹਿੰਦਾ, ਅਸੀਂ ਕੋਈ ਡਾਲਰ ਵਿੱਚ ਲੈਣ ਦੇਣ ਤੋਂ ਬਗੈਰ ਕੋਈ ਹੋਰ ਰਾਹ ਲੱਭਦੇ ਹਾਂ, ਅਲਟਰਨੇਟਿਵ ਰੂਟ। ਇਸ ਦਾ ਸਿੱਧਾ ਅਰਥ ਹੈ ਡਾਲਰ ਦੀ ਸਰਪੰਚੀ ਨੂੰ ਸਿੱਧੀ ਚੁਣੌਤੀ। ਜੇ ਭਾਰਤ ਚੁਣੌਤੀ ਦਿੰਦਾ, ਇਹ ਗੱਲ ਸਾਡੇ Khalastan ਬਣਨ ਦੇ ਹੱਕ ਵਿੱਚ ਜਾਵੇਗੀ। ਕਿਵੇਂ ਜਾਵੇਗੀ, ਉਹ ਦੱਸਣ ਦੀ ਲੋੜ ਨਹੀਂ। ਖਾਲਸਾ ਰਾਜ ਤੈਅ, Khalastan ਦੀ ਸਥਾਪਤੀ ਤੈਅ। ਲੋੜ ਹੈ ਅਸੀਂ ਆਪਣੇ ਆਪ ਨੂੰ ਖਾਲਸੇ ਬਣਨ ਵਾਲੇ ਪਾਸੇ ਵੱਲ ਪਰਤੀਏ। ਕੂੜ ਕੁਸੱਤ ਤੇ ਝੂਠ ਦਾ ਸਹਾਰਾ ਜਿਹੜਾ ਲੈ ਰਹੇ ਹਾਂ, ਛੱਡੀਏ। ਸੱਪ ਵੀ ਖੁੱਡ ਵਿੱਚ ਵੜਨ ਲੱਗਾ ਕਹਿੰਦਾ ਸਾਰੇ ਵਲ ਕੱਢ ਕੇ ਵੜਦਾ ਹੈ। ਗੁਰੂ ਦਿਆ ਸਿੱਖਾ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣ ਤੋਂ ਪਹਿਲਾਂ ਤੂੰ ਵੀ ਆਪਣੇ ਸਾਰੇ ਵਲ ਕੱਢ ਕੇ ਫਿਰ ਆਪਣੇ ਗੁਰੂ ਨੂੰ ਸਮਰਪਿਤ ਹੋ। ਉਹ ਦਿਨ ਦੂਰ ਨਹੀਂ ਜਿਸ ਦਿਨ ਗੁਰੂ ਆਪਣੀ ਕਲਾ ਤੇਰੇ ਤੇ ਵਰਤਾ ਦੇਵੇਗਾ। ਅਖੀਰ ਵਿੱਚ ਫਿਰ ਬੇਨਤੀ ਕਰ ਦੇਵਾਂ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ subscribe ਕਰੋ, ਕਿਉਂਕਿ ਵੱਧ ਤੋਂ ਵੱਧ ਪ੍ਰਚਾਰ ਦੀ ਸਾਨੂੰ ਅਜੇ ਲੋੜ ਹੈ। ਲੰਗਰ ਵਿੱਚ ਪ੍ਰਸ਼ਾਦਾ ਫ੍ਰੀ ਮਿਲ ਸਕਦਾ ਹੈ, ਗੁਰਦੁਆਰੇ ਦੇ ਵਿੱਚ ਰਾਤ ਕੱਟਣ ਲਈ ਫ੍ਰੀ ਵਿੱਚ ਮਿਲ ਸਕਦਾ ਕਮਰਾ, ਪਰ ਪ੍ਰਚਾਰ ਉੱਤੇ ਖਰਚਾ ਆਉਣਾ। ਪੈਸੇ ਖਰਚਣ ਤੋਂ ਬਗੈਰ ਕੁਝ ਨਹੀਂ ਜਾਂਦਾ। ਰੈਫਰੈਂਡਮ ਦੇ ਉੱਤੇ ਕਈ ਮਿਲੀਅਨ, ਮਲਟੀ ਮਿਲੀਅਨ ਖਰਚਾ ਆ ਚੁੱਕਿਆ ਹੈ। ਫ੍ਰੀ ਦਾ ਛਕਣਾ ਬੰਦ ਕਰੀਏ, ਗੱਲੀਂ ਗਿਆਨ ਨਾ ਢੂੰਡੀਏ, ਕਥਨਾ ਕਰੜਾ ਸਾਰ। ਸਵੇਰੇ ਉੱਠ ਕੇ ਗੁਰੂ ਦੀ ਯਾਦ ਵਿੱਚ ਬਹਿਆ ਕਰੀਏ, ਵਾਹਿਗੁਰੂ ਵਾਹਿਗੁਰੂ ਵੀ ਕਰਿਆ ਕਰੀਏ। Khalastan ਦਾ ਰਾਜ ਵੀ ਤਾਂ ਚਲਾਉਣਾ ਹੈ, ਉਹ ਤਾਂ ਹੀ ਚੱਲੇਗਾ ਨਾ ਜੇ ਗੁਰੂ ਦਾ ਦਿੱਤਾ ਹੋਇਆ ਸ਼ਬਦ ਕਮਾਵਾਂਗੇ। ਉਸ ਸ਼ਬਦ ਵਿੱਚੋਂ ਵਿਵੇਕ ਬੁੱਧ ਦੀ ਪ੍ਰਾਪਤੀ ਹੋਣੀ ਹੈ। ਵਿਵੇਕ ਬੁੱਧ ਤੋਂ ਬਗੈਰ ਕਿਸੇ ਵੀ ਗੱਲ ਦੀ ਸਮਝ ਨਹੀਂ ਪੈਣੀ, ਜਿੰਨਾ ਮਰਜ਼ੀ ਕਿਤਾਬਾਂ ਨਾਲ ਮੱਥਾ ਮਾਰੀ ਜਾਓ। ਹੁਣ ਇਸ ਦਾ ਅਰਥ ਇਹ ਵੀ ਨਾ ਕੱਢ ਲਿਓ ਕਿ ਇਕਨੋਮਿਕਸ ਪੜ੍ਹਨ ਦੀ ਲੋੜ ਨਹੀਂ, ਇੰਜੀਨੀਅਰਿੰਗ ਪੜ੍ਹਨ ਦੀ ਲੋੜ ਨਹੀਂ, ਮੈਡੀਕਲ ਪੜ੍ਹਨ ਦੀ ਲੋੜ ਨਹੀਂ। ਪੜ੍ਹਨਾ ਸਾਰਾ ਕੁਝ ਪੈਣਾ ਹੈ, ਇਹ ਸੰਸਾਰੀ ਵਿੱਦਿਆ ਹੈ। ਪਰ ਕੁਝ ਗੱਲਾਂ ਉਹ ਹੁੰਦੀਆਂ ਜਿੱਥੇ ਸੰਸਾਰੀ ਵਿੱਦਿਆ ਕੰਮ ਨਹੀਂ ਕਰਦੀ। ਉਹ ਵਿੱਦਿਆ ਜਿਹੜੀ ਸੰਤ ਜਰਨੈਲ ਸਿੰਘ ਜੀ ਕੋਲ ਸੀ, ਉਹ ਵਿੱਦਿਆ ਜਿਹੜੀ ਸਾਨੂੰ ਝੂਠ ਤੇ ਸੱਚ ਵਿੱਚ ਪਛਾਣ ਕਰਾ ਦਿੰਦੀ ਹੈ, ਝੂਠੇ ਅਤੇ ਸੱਚੇ ਨੂੰ ਨਿਖੇੜਾ ਕਰਵਾ ਦਿੰਦੀ ਹੈ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ Khalastan ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।